ਨੌਜਵਾਨ ਔਰਤ ਦੇ ਕੱਪੜੇ ਪਾ ਕਰਦਾ ਸੀ ਇਹ ਘਣਾਉਣਾ ਕੰਮ ਜੀ ਹਾਂ ਸ਼੍ਰੀ ਮੁਖਸਦ ਸਾਹਿਬ ਦੇ ਥਾਣਾ ਵਾਲਾ ਰੋਡ ਦੇ ਉਸ ਸਮੇਂ ਹੜਕਮ ਮਚ ਗਿਆ ਜਦੋਂ ਇੱਕ ਚੋਰ ਨੂੰ ਔਰਤ ਦੇ ਕੱਪੜਿਆਂ ਵਿੱਚ ਚੋਰੀ ਕਰਦਾ ਲੋਕਾਂ ਨੇ ਕਾਬੂ ਕਰ ਲਿਆ ਜੀ ਹਾਂ ਅੱਜ ਇਸ ਦੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋ ਗਈ ਹੈ ਲੋਕਾਂ ਦਾ ਕਹਿਣਾ ਹੈ ਕਿ ਸਨੋ ਜਵਾਨ ਨੇ ਤਕਰੀਬਨ 50 ਤੋਂ 60 ਚੋਰੀਆਂ ਕੀਤੀਆਂ ਨੇ ਜੋ ਪੇਸ ਬਦਲ ਕੇ ਅਕਸਰ ਚੋਰੀਆਂ ਕਰਦਾ ਕਦੇ ਔਰਤ ਵਾਲੇ ਕੱਪੜੇ ਤੇ ਕਦੇ ਅਪਾਹਜ ਬਣ ਕੇ ਚੋਰੀਆਂ ਕਰਦਾ ਉੱਥੋਂ ਦੇ ਲੋਕਾਂ ਦਾ ਕਹਿਣਾ ਹੈ ਕਿ ਤਾਂਦੇਵਾਲਾ ਰੋਡ ਤੇ ਇਹਨਾਂ ਨੇ ਲੋਕਾਂ ਦਾ ਜਿਣਾ ਹਰਾਮ ਕੀਤਾ ਹੋਇਆ ਤੇ ਅੱਜ ਇਹਨਾਂ ਨੂੰ ਮੌਕੇ ਤੇ ਕਾਬੂ ਕੀਤਾ ਗਿਆ ਜਿਸ ਵਿੱਚ ਤਕਰੀਬਨ 15-20 ਪਰਸ ਅਤੇ ਤੇਜ਼ ਤਾਰ ਹਥਿਆਰ ਮਿਲੇ ਨੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹੋ ਜਿਹੇ ਨੌਜਵਾਨਾਂ ਤੇ ਮਾਮਲਾ ਦਰਜ ਕਰਕੇ ਕਾਰਵਾਈ ਕੀਤੀ ਜਾਵੇ ਤੇ ਹੋਰ ਵੀ ਤੇਜ਼ੀ ਨਾਲ ਪੁੱਛਗਿੱਛ ਕੀਤੀ ਜਾਵੇ ਕਿ ਇਹ ਚੋਰ ਚੋਰੀਆਂ ਕਰਕੇ ਕਿਸ ਨੂੰ ਵੇਚਦਾ ਸੀ ਨਹੀਂ ਘਟਣਾ ਹੋਈਆਂ ਵੀ ਰਾਤ ਨੂੰ ਅਸੀਂ ਛੱਤੇ ਪਈ ਸੀ ਜੀ ਇਹ ਮਗਲੇ ਕੋਠੇ ਉੱਤੋਂ ਵੀ ਆਇਆ ਆਪਣੇ ਘਰੇ ਹੂੰ ਕੋਠੇ ਉੱਤੋਂ ਵੀ ਆ ਕੇ ਪਹਿਲਾਂ ਕਿਰਾਏਦਾਰ ਆਪਣੇ ਰਹਿੰਦੇ ਉੱਪਰ ਉਹਨਾਂ ਦਾ ਗੁੰਡਾ ਲਾਇਆ ਜੀ ਹੂੰ ਕਿਉਂ ਥੱਲੇ ਆ ਕੇ ਮੇਰਾ ਗੁੰਡਾ ਲਾਤਾ ਵੇਖੇਗਾ ਬਾਹਰ ਦਾ ਗੁੰਡਾ ਲਾਤਾ ਲਾ ਕੇ ਤੋਰ ਨਾਲ ਮਗਲੇ ਇਹ ਅੱਧਾ ਘੰਟਾ ਆਪਣੇ ਘਰੇ ਸਾਰੀ ਤਸੰਦੀ ਨਾਲ ਚੋਰੀ ਕੀਤੀ ਜੀ ਚੋਰੀ ਕਰਕੇ ਬਾਹਰ ਗੁੰਡੇ ਲਾਤੇ ਸੀ ਤੁਹਾਨੂੰ ਬਾਹਰ ਗੁੰਡੇ ਲਾ ਸੀ ਜੀ ਅੱਛਾ ਜੀ ਮੈਨੂੰ ਜੋ ਖੜਕਾ ਹੋਇਆ ਮੈਂ ਉੱਠਿਆ ਬਾਹਰ ਕੋਲ ਨੂੰ ਲੱਗਾ ਵੇਖਿਆ ਵੀ ਗੁੰਡਾ ਲੱਗਿਆ ਕੀ ਕੀ ਸਮਾਨ ਚੋਰੀਆ ਤੁਹਾਡਾ ਆਪਣਾ ਹੀ 2000 ਰੁਪਿਆ ਜੀਆ ਇੱਕ ਕੋਕਾ ਸੀ ਜਾਂ ਇੱਕ ਮੰਗਰੀ ਸੀ ਫਿਰ ਉੱਥੇ ਮਹੱਲੇ ਚ ਹੀ ਰਹਿੰਦਾ ਜਾਂ ਹੋਰ ਕਿਤੇ ਰਹਿੰਦਾ ਬੰਦਾ ਹੈ ਇਹ ਆਪਣੇ ਨਾਲ ਦੀ ਗਲੀ ਚ ਹੀ ਰਹਿੰਦਾ ਹੈ ਅੱਛਾ ਕਿੰਨੇ ਕ ਘਰਾਂ ਦੇ ਚੋਰੀ ਕੀਤੀ ਨੇ ਇਹ ਤਕਰੀਬਨ ਸਾਰੇ ਘਰਾਂ ਜੀ ਆ ਗਿਆ ਜੀ ਵਾਰੀ ਨਾਲ ਸਾਰੇ ਘਰਾਂ ਚ ਹੀ ਕਰੀ ਜਾਂਦਾ ਪੁਲਿਸ ਭੱਲੇ ਚ ਕਦੋਂ ਕਦੋਂ ਕਰਦਾ ਚੋਰੀਆਂ ਇਹ ਨੂੰ ਤਾਂ ਹੀ ਤਕੜ ਡੇਢ ਸਾਲ ਹੋ ਗਿਆ ਜੀ ਅੱਛਾ ਸਾਲ ਤੋਂ ਡੇਢ ਸਾਲ ਚ ਪੁਲਿਸ ਨੇ ਕਰਤਾਨ ਕੀਤਾ ਨੂੰ ਫੜਿਆ ਫੜਿਆ ਨਹੀਂ ਕਿਸੇ ਨੂੰ ਸ਼ਿਕਾਇਤ ਦਿੱਤੀ ਹੋਈ ਨਹੀਂ ਕੋਈ ਦਾ ਡਾਟਾ ਕੋਈ ਪਰਚਾ ਨਹੀਂ ਕਰਾਉਣਾ ਜੀ ਕਾਇਨ ਦਾ ਵੀ ਸਾਡਾ ਵੈਰ ਪੈ ਗਿਆ ਕੀ ਮੰਗ ਕਰਦਾ ਤੁਸੀਂ ਹਮਨ ਮੰਨ ਜਾਈ ਹੈ ਜੀ ਅਜੇ ਤੋਂ ਜੋ ਵੀ ਸਾਡਾ ਨੁਕਸਾਨ ਹੋਇਆ ਉਹ ਮરાਇਆ ਜਾਵੇ ਤੇ ਨੂੰ 700 ਤੋਂ 700 ਚਾਜਾ ਦਿੱਤੀ ਜਾਵੇ ਹੋ ਗਿਆ ਇਹ ਅਰुण कुमार ਨਾਮ ਦਾ ਜੋ ਇਹ ਲੜਕਾ ਹੈ ਦਸ਼ਮੇਸ਼ ਨਗਰ ਗਲੀ ਨੰਬਰ 8 ਦੇ ਵਿੱਚ ਰਹਿੰਦਾ ਹੈ ਹੂੰ ਤਕਰੀਬਨ ਇਹ 2 ਸਾਲ ਤੋਂ ਸਾਡਾ ਵਾਰਡ ਨੰਬਰ 7 ਦਸ਼ਮੇਸ਼ ਨਗਰ ਹੁੰਦੇ ਵਿੱਚ ਤਕਰੀਬਨ 50 ਤੋਂ 60 ਘਰਾਂ ਦੇ ਵਿੱਚ ਇਹਨੇ ਚੋਰੀ ਕੀਤੀ ਪਹਿਲਾਂ ਇਹ ਮੋਟਰਾਂ ਚੋਰੀ ਕਰਦਾ ਸੀ ਹੌਲੀ ਹੌਲੀ ਵੱਧਦਾ ਵੱਧਾ ਹੁਣ ਸੋਨੇ ਪੈਸੇ ਨਸ਼ਾ ਕਰਦਾ ਤੇ ਡਕੈਤੀਆਂ ਜੋ ਵੀ ਇਹਦੇ ਹੱਥ ਚ ਆਉਂਦਾ ਕੁਝ ਨਹੀਂ ਛੱਡਦਾ ਕਿਸੇ ਨੂੰ ਬਖਸ਼ਦਾ ਨਹੀਂ ਇਹਦਾ ਕੰਮ ਹੀ ਹੁਣ ਤਾਂ ਪੇਸ਼ਾ ਬਣ ਗਿਆ ਹਰ ਰੋਜ਼ ਇਹਨੇ ਕੋਈ ਨਾ ਕੋਈ ਘਰ ਦੇ ਵਿੱਚ ਵਾਕਿਆ ਕਰਨਾ ਹੀ ਕਰਨਾ ਤੇ ਬਹੁਤ ਜ਼ਿਆਦਾ ਇਹ ਵਾਰਡ ਦੇ ਪਰੇਸ਼ਾਨ ਹੋ ਚੁੱਕੇ ਆ ਤੇ ਕੱਲ ਅਸੀਂ ਮੌਕੇ ਤੇ ਰੰਗੇ ਹੱਥੀ ਇਹਨੂੰ ਫੜਿਆ ਤੇ ਪੁਲਿਸ ਦੀ ਗ੍ਰਿਫਤਾਰ ਦੇ ਵਿੱਚ ਦਿੱਤਾ ਹੈ ਕਿ ਹੁਣ ਇਹ ਤੇ ਮਨਜੋਗ ਐਸਐਚਓ ਸਾਹਿਬ ਨੇ ਪਰਚਾ ਕਰਤਾ ਤੇ ਹੁਣ ਬੰਦੀ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਵੱਧ ਤੋਂ ਵੱਧ ਸਜ਼ਾ ਇਹੋ ਜੇ ਬੰਦਿਆਂ ਨੂੰ ਮਿਲਣੀ ਚਾਹੀਦੀ ਹੈ ਜੋ ਸਾਨੂੰ ਹਿਸਾਬ ਮਿਲ ਚੁੱਕਾ ਓਕੇ ਔਰ ਅੱਜ ਗਈ ਸੀ ਕਿ ਕੋਈ ਕੋਈ ਬਰਾਮਦ ਵੀ ਹੋਇਆ ਹੈ ਤੋਂ ਕਰਕੇ ਗਈ ਸੀ ਅੱਜ ਇਹਦੇ ਘਰ ਦੇ ਵਿੱਚ ਜਦੋਂ ਰੇਡ ਕੀਤੀ ਗਈ ਆ ਤਕਰੀਬਨ 20-25 ਫਰਸ ਨਲਕੇ ਦੀ ਹੱਥੀ ਕਿਰਚਾਂ ਰੌੜਾਂ ਕਾਫੀ ਕੁਝ ਬਰਾਮਦ ਹੋਇਆ ਓਕੇ ਸ਼ਰਿਕਾ ਥੰਦੇ ਰੋਡ ਦਾ ਕੀ ਕਾਰਵਾਈ ਕੀਤੀ ਗਈ ਹੈ ਜੋ ਨੌਜਵਾਨ ਚੋੜੀਆਂ ਨੇ ਪੈਸੇ ਬਦਲ ਕੇ ਐਫਆਈਆਰ ਦਰਜ ਹੋਈ ਹੈ 6/2 ਪੀਐਸਟੀ ਮੁਕਸਰ ਦੇ ਵਿੱਚ ਜਿਹੜੇ 305 331 ਸਬਸੈਕਸ਼ਨ 4 ਬੀ ਅਧੀਨ ਦਰਜ ਕੀਤੀ ਗਈ ਹੈ ਇਹ ਕਰੀਦੀਆ ਅਰਣ ਕੁਮਾਰ ਪੁੱਤਰ ਵੀਰਾ ਸਿੰਘ ਪੁੱਤਰ ਬੰਦੇਵ ਰਾਜ ਵਾਸੀ ਦਸ਼ਮੀਸ਼ ਨਗਰ ਥੰਦੇ ਵਾਲਾ ਰੋਡ ਦੇ ਖਿਲਾਫ ਸਰ ਕੀ ਕੀ ਬਰਾਮਦਗੀ ਹੋਈ ਹੈ ਜਿਹੜੀ ਇਹ ਤਾਂ ਕਾਫੀ ਚੀਜ਼ਾਂ ਹਜੇ ਬਰਾਮਦ ਹੋਈਆਂ ਨੇ ਜੀ ਇਹ ਜਿਵੇਂ ਏਸੀ ਦੇ ਆਊਟਡੋਰ ਯੂਨਿਟ ਇਹ ਲਾਲਾਂ ਦਾ ਸੀਗਾ ਉਹ ਬ੍ਰਾਂਚ ਦਿੱਤੇ ਗਿਆ ਉਹ ਵਾਈਟ ਫੋਨ ਸੇ ਤੋਂ ਬ੍ਰਾਂਚ ਦਿੱਤੇ ਕਿਤੇ ਕੋਸ਼ ਕਰਮ ਸੀ ਨੋਟਸੇ ਤੋਂ ਬ੍ਰਾਂਚ ਦਿੱਤੇ